ਸਰ ਅੱਜ ਪੀਸੀ ਕੀਤੀ ਜਾ ਰਹੀ ਹੈ ਕਿਸ ਮਕਸਦ ਨੇ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਚਲਾਈ ਮੁਹਿੰਮ ਦੇ ਵਿੱਚ ਅੱਜ ਮੁਕਸਰ ਸਾਹਿਬ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ ਜਦੋਂ ਸਾਡੀ ਥਾਣੇ ਗਿਦਰਬਾਦੀ ਟੀਮ ਵੱਲੋਂ ਅੰਡਰ ਦੀ ਸੁਪਰਵਾਈਜ਼ਨ ਆਫ ਡੀਐਸਪੀ ਗਿਦਰਬਾ ਅਸੀਂ 5 ਬੰਦੇ ਨੂੰ ਰਾਉਂਡ ਅਪ ਕੀਤਾ ਹੈ ਇਹਨਾਂ ਦੇ ਕੋਲੋਂ ਸਾਨੂੰ 90 ਕਿਲੋ ਬੁੱਕੀ ਤੇ 6,60,000 ਡਰਗ ਮਨੀ ਬਰਾਮਦ ਹੋਇਆ ਹੈ ਇਨਾਂ ਦੇ ਵਿੱਚੋਂ ਦੋ ਬੰਦੇ ਰਾਜਸਥਾਨ ਦੇ ਹੈਗੇ ਤੇ ਬਾਕੀ ਤਿੰਨ ਸਾਡੇ ਜ਼ਿਲ੍ਹੇ ਦੇ ਨੇ ਇਹ ਸਮਾਨ ਲਿਆਕਰ ਕੋਨੀਪਿੰਡ ਦੇ ਵਿੱਚ ਉੱਥੋਂ ਆਗੇ ਸਪਲਾਈ ਕਰਦੇ ਹੁੰਦੇ ਸੀ ਤੇ ਜਿਹਨੂੰ ਜਿਹਨੂੰ ਸਪਲਾਈ ਕਰਦੇ ਸੀ ਉਹਦੀ ਅਸੀਂ ਡਿਟੇਲਸ ਕੱਢ ਰਹੇ ਹੋਰ ਦੋਸਤੋ علاوہ ਮੈਂ ਤੁਹਾਨੂੰ ਦੱਸ ਦਿਆਂ ਇੱਕ ਰਿੰਕੂ ਗੁੱਜਰ ਹੈਗਾ ਇੱਕ ਦੀਪ ਸਿੰਘ ਹੈਗਾ ਕੁਲਦੀਪ ਸਿੰਘ ਨੇ ਇੱਕ ਸੁਜੀਤ ਸਿੰਘ ਤੇ ਇੱਕ ਰਾਜਿੰਦਰ ਸਿੰਘ ਇਹ ਰਿਕਵਰੀ ਦੇ ਨਾਲ ਮੈਂ ਸਾਰੇ ਮੁਕਸਰ ਦੇ ਨਿਵਾਸੀਆਂ ਨੂੰ ਇਹ ਕਹਿਣਾ ਚਾਹੁੰਦਾ ਕੀ ਅਸੀਂ ਅਸੀਂ ਜੋ ਹੈਗੇ ਡਰੱਗਸ ਦੇ ਖਿਲਾਫ ਇੱਕ ਬੜੀ ਸਟਰੋਂਗ ਮੂਵਿੰਗ ਚਲਾਨ ਲਗੇ ਜੋ ਆਲਰੇਡੀ ਚੱਲੀ ਆਈ ਹੈ ਉਹਦੇ ਵਿੱਚ ਸਾਡਾ ਯੋਗਦਾਨ ਇਹ ਰਹੇਗਾ ਕਿ ਅਸੀਂ ਸਾਡੀ ਕੋਸ਼ਿਸ਼ ਇਹ ਰਹਿਣੀ ਹੈ ਕਿ ਅਸੀਂ ਇੱਕ ਤਾਂ ਡਰੱਗਸ ਸਮਗਲ ਸਾਰੇ ਫੜ ਲਈਏ ਤੇ ਉਸ ਤੋਂ ਇਲਾਵਾ ਜਿੰਨਾ ਇਹਨਾਂ ਦੀਆਂ ਪ੍ਰਾਪਰਟੀਆਂ ਵੀ ਹੈਗੀਆਂ ਉਹ ਵੀ ਸਾਰੀਆਂ ਫ੍ਰੀਜ਼ ਕਰਾਣਗੇ ਅਟੈਚ ਕਰਾਣਗੇ ਫੋਰਫੀਟ ਕਰਾਣਗੇ ਤੇ ਨਸ਼ਾ ਅਸੀਂ ਜ਼ਿਲ੍ਹੇ ਦੇ ਵਿੱਚ ਵੰਡ ਗਏ ਸਰ ਕਿਥੋਂ ਦੇ ਰਹਿਣਾ ਸੀ ਕੋਈ ਪਤਾ ਨਹੀਂ ਉਹਨਾਂ ਨੂੰ ਦੋ ਹੈਗੇ ਰਾਜਸਥਾਨ ਦੇ ਰਹਿਣ ਵਾਲੇ ਜੀ ਤੇ ਬਾਕੀ ਹੈਗੇ 1 ਹੈਗਾ ਪੱਗ ਸਰਪਿੰਡ ਦਾ ਤੇ 2 ਹੈਗੇ ਕੋਣੀ ਅੱਜ ਕਿਥੋਂ ਹੋਏ ਇਹਨਾਂ ਦੀ ਇਹ ਬੇਸਿਕਲੀ 3 ਮੁੰਡੇ ਜੋ ਸੀਗੇ ਇਹ ਮਲੋਡ ਰੋਡ ਤੋਂ ਆ ਰਹੇ ਸੀ ਚਿੱਟੀ ਗੱਡੀ ਵਿੱਚ ਸੀ ਤੇ ਇਹਨਾਂ ਦੇ ਕੋਲ ਆਲਮੋਸਟ 1 ਲੱਖ 10000 ਕੈਸ਼ ਸੀ ਗਦੇ ਅਰਾਊਂਡ 50 ਕਿਲੋ ਕੁੱਕੀ ਇਹਨਾਂ ਦੀ ਗੱਡੀ ਸੀ ਇਹਨਾਂ ਨੂੰ ਜਦੋਂ ਫੜਿਆ ਗਿਆ ਫੜਨ ਤੋਂ ਬਾਅਦ ਇਹਨਾਂ ਦੀ ਪੁੱਛ ਕੇ ਸੁਣ ਪੁੱਛ ਕੇ ਸੁਣਿਆ ਨੇ ਦੱਸਿਆ ਕਿ ਅਸੀਂ ਇਸ ਅੱਗੇ ਫਲਾਣ ਫਲਾਣਾ ਬੰਦੇ ਨੂੰ ਸਪਲਾਈ ਕਰਨ ਦਾਲੇ ਸੀ ਫਿਰ ਅਕੋਰਡਿੰਗਲੀ ਬਿਲਕੁਲ ਇਮੀਡੀਏਟਲੀ ਸਾਡੀ ਟੀਮ ਮੂਵ ਕੀਤੀ ਜਦੋਂ ਇਹਨਾਂ ਦੇ ਘਰ ਰੇਡ ਹੋਈ ਤੇ ਉੱਥੇ ਸਾਨੂੰ surjit ਤੇ rajinder ਮਿਲੇ ਤੇ ਇਹਨਾਂ ਦੇ ਕੋਲ ਬਾਕੀ ਬਚੀ ਹੋਈ ਜੋ ਬੁੱਕੀ ਸੀਗੀ 20 ਕਿਲੋ ਇਹਨਾਂ ਦੇ ਕੋਲੋਂ ਮਿਲੀ ਤੇ ਨਾਲ 5 ਲੱਖ 50 ਹਜ਼ਾਰ ਰੁਪਏ ਕੈਸ਼ ਇਹਨਾਂ ਦੇ ਕੋਲੋਂ ਬਰਾਮਦ ਹੋਇਆ ਇਹ ਵਾਲੇ ਸਾਡਾ ਪਰਚਾ ਹੋਇਆ ਅਸੀਂ ਇਹਨਾਂ ਦੀ ਪੁੱਛਗਿੱਛ ਜਾਰੀ ਹੈ ਤੇ ਜੇਕਰ ਇਹਨਾਂ ਦੇ ਪੁਰਾਣੇ ਪਰਚੇ ਹੋਣਗੇ ਉਹਨਾਂ ਦੀ ਵੀ ਡਿਟੇਲਸ ਕਢੀ ਜਾਏंगी उन्हना बेलां बुला किवे हुई है वो चेक करके उप भी कार्रवाई की जाएगी ये गड्डिया से लेके आती थी राजस्थान तो इतों सप्लाई होंगी सरना ग्डी सी सर जो पैसे पे है कि अमाउंट है किस तरह पहुंची ये हैगी लाख ये हैगी लाख साढ़े पां लाख एक लाख दस हजार एक हैगी टोटल छे लाख सहठ हजार रुपए कैश है ਤੇ ਇਹ ਇਹਨਾਂ ਨੇ ਇਕੱਠੇ ਕਿਤੇ ਸੀ ਅੱਗੇ ਬੁਕਿੰਗਸ ਪਲਾਈ ਕਰਕੇ ਛੋਟੀ ਉਮਰ ਦੇ ਨੀ 27 ਸਾਲ ਦੇ 31 ਸਾਲ ਦੇ 80 ਤੇ